ਇਹ ਹੈਗੀ ਆ ਮੇਰੀ ਲੋਕੇਸ਼ਨ ਜਿੱਥੇ ਹੁਣ ਮੈਂ ਹੈਗਾ ਵਾਂ, ਤੇ ਇੱਥੋਂ ਤੁਰਨ ਦਾ ਟਾਈਮ ਹੈਗਾ ਵਾ 6:52। ਜਦ ਨੂੰ ਹੁਣ 15 ਮਿੰਟ ਦਾ ਟਾਈਮ ਆ, ਆਪਾਂ ਕਰਦੇ ਆ ਡੇਲੀ ਚੈੱਕ ਇਹਦਾ। ਯੂਰਪ ਤੋਂ ਜਰਮਨੀ ਆ ਰਹੇ ਹੋ ਤਾਂ ਤੁਸੀਂ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਪਏ ਹੋ, ਉਹ ਕੰਪਨੀ ਤੋਂ ਸਰਟੀਫਿਕੇਟ ਲੈ ਕੇ ਆਓ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਸਵਾਗਤ ਆ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਛੁੱਟੀਆਂ ਗਈਆਂ ਮੁੱਕ ਤੇ ਆ ਗਏ ਆ ਕੰਮਾਂ ਤੇ, ਫਿਰ ਤੋਂ ਉਹੀ ਰੂਟੀਨ ਹੋ ਗਈ ਆ ਸਟਾਰਟ। ਤੇ ਇਸ ਹਫਤੇ ਹੈਗਾ ਆਪਣੇ ਕੋਲ ਰੂਟ ਨੰਬਰ 31, ਤੇ ਚਲੋ ਕਰਦੇ ਆ ਟੂਰ ਨੂੰ ਸਟਾਰਟ ਤੇ ਦਿੰਨੇ ਆ ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ। ਫਾਈਲ ਮਿਲ ਗਈ ਆ ਤੇ ਚਾਬੀ ਇਹਦੇ ਵਿੱਚ ਆ। ਟਰੱਕ ਦੇਖਦੇ ਆ ਆਪਣਾ ਕਿੱਥੇ ਖੜਾ। ਇਹ ਡੁੱਚ ਪੋਸਟ ਕੰਪਨੀ ਦੇ ਸਾਰੇ ਟਰੱਕ ਪੀਲੇ ਰੰਗ ਦੇ ਨੇ ਇੱਥੇ GERMAN ਦੇ ਵਿੱਚ। ਤੇ ਆਹ ਖੜਾ ਆਪਣਾ ਟਰੱਕ 4059। ਸੋ ਟਾਈਮ ਹੋ ਗਿਆ ਜੀ 5:56 ਤੇ ਆਪਾਂ ਪਾਉਂਦੇ ਆ ਕਾਰਡ ਟਰੱਕ ਦੇ ਵਿੱਚ। ਯੈਸ। ਤੇ ਇਹਨੂੰ ਲਾ ਦੇਣਾ ਆਪਾਂ ਵਰਕਿੰਗ ਮੋਡ ਦੇ ਉੱਪਰ। ਜਦ ਨੂੰ ਹੁਣ 15 ਮਿੰਟ ਦਾ ਟਾਈਮ ਆ, ਆਪਾਂ ਕਰਦੇ ਆ ਡੇਲੀ ਚੈੱਕ ਇਹਦਾ ਤੇ ਦੇਖ ਲੈਂਦੇ ਆ ਵੀ ਸਾਰਾ ਕੁਝ ਲਾਈਟਾਂ ਸਹੀ ਨੇ ਤੇ ਟਾਇਰ ਵਗੈਰਾ ਸਾਰਾ ਕੁਝ ਚੈੱਕ ਕਰਦੇ ਆ, ਫਿਰ ਆਪਣਾ ਕਰਦੇ ਆ ਆਪਣਾ ਰੂਟ ਸਟਾਰਟ। ਚਲੋ ਇਹ ਲਾਈਟਸ ਔਨ ਕਰ ਲੈਣੀਆਂ, ਇੰਡੀਕੇਟਰ ਲਾ ਲੈਣੇ ਨੇ ਚਾਰੇ। ਸੋ ਲਾਈਟਾਂ ਇੰਡੀਕੇਟਰ ਸਹੀ ਨੇ। ਸ਼ੀਸ਼ੇ ਚੈੱਕ ਕਰ ਲੈਣੇ ਆ, ਕੋਈ ਸ਼ੀਸ਼ਾ ਡੈਮੇਜ ਤਾਂ ਨਹੀਂ ਹੈਗਾ। ਟਾਇਰ ਸਹੀ ਹੋਣੇ ਚਾਹੀਦੇ ਨੇ। ਵੈਸੇ ਤਾਂ ਸਾਰਾ ਕੁਝ ਸਹੀ ਹੁੰਦਾ ਵਾ, ਕਿਉਂਕਿ ਇਹ ਸਵੇਰੇ ਹੁਣ ਮੈਂ ਲੈ ਕੇ ਜਾਣਾ ਜਿਵੇਂ ਟਰੱਕ, ਤੇ ਸ਼ਾਮ ਨੂੰ ਕੋਈ ਹੋਰ ਬੰਦਾ ਲੈ ਕੇ ਜਾਂਦਾ ਵਾ। ਜੇ ਇਨ ਕੇਸ ਕੋਈ ਪ੍ਰੋਬਲਮ ਹੁੰਦੀ ਆ, ਉਹ ਫਿਰ ਸ਼ਾਮ ਨੂੰ ਅੰਦਰ ਆਫਿਸ ਦੇ ਵਿੱਚ ਰਿਪੋਰਟ ਕਰ ਦਿੰਦਾ ਵਾ।
ਤੇ ਫਿਰ ਨੈਕਸਟ ਡੇ ਉਹ ਟਰੱਕ ਚੇਂਜ ਕਰ ਦਿੰਦੇ ਨੇ। ਸਭ ਕੁਝ ਸਹੀ ਆ। ਤੇ ਮਾਰਨਿੰਗ ਦੇ ਟੂਰ ਦੇ ਵਿੱਚ ਡਿਊਟੀ ਇੱਕ ਹੋਰ ਹੁੰਦੀ ਆ ਵੀ ਟੈਂਕ ਫੁੱਲ ਆਪਾਂ ਕਰਨਾ ਹੁੰਦਾ, ਜਿਹੜਾ ਸਵੇਰੇ ਲੈ ਕੇ ਜਾਂਦਾ ਟਰੱਕ ਹਨਾ, ਉਹਦੀ ਡਿਊਟੀ ਹੁੰਦੀ ਆ। ਸੋ ਇਸ ਹਫਤੇ ਮੇਰੀ ਡਿਊਟੀ ਆ, ਤਾਂ ਮੈਂ ਮੇਕ ਸ਼ੋਰ ਕਰਨਾ ਵੀ ਟਰੱਕ ਹਮੇਸ਼ਾ ਟੈਂਕ ਫੁੱਲ ਰਵੇ ਇਹਦਾ, ਕਿਉਂਕਿ ਸ਼ਾਮ ਨੂੰ ਜਿਹਨੇ ਵੀ ਲੈ ਕੇ ਜਾਣਾ ਵਾ ਟਰੱਕ, ਉਦੋਂ ਖਾਲੀ ਨਹੀਂ ਹੋਣਾ ਚਾਹੀਦਾ, ਉਹਦੇ ਕੋਲ ਟਾਈਮ ਨਹੀਂ ਹੁੰਦਾ ਹੈਗਾ ਫਿਲ ਕਰਨ ਦਾ। ਸੋ ਅੱਜ ਦਾ ਜਿਹੜਾ ਰੂਟ ਆ ਆਪਣਾ, ਇਸ ਹਫਤੇ ਮੈਨੂੰ ਮਿਲਿਆ 31 ਨੰਬਰ ਟੂਰ। ਤੇ ਇਹਦੇ ਵਿੱਚ ਮੰਡੇ ਨੂੰ ਆਪਾਂ ਟ੍ਰੇਲਰ ਲੈ ਕੇ ਜਾਣਾ ਹੁੰਦਾ ਨਾਲ ਟਰੱਕ ਦੇ, ਇਹ ਦੋ ਜਗ੍ਹਾ ਤੇ ਜਾਣਾ ਹੁੰਦਾ। ਮੰਡੇ ਕੱਲ੍ਹ ਮੈਂ ਥੋੜ੍ਹਾ ਠੀਕ ਨਹੀਂ ਸੀਗਾ ਤੇ ਤਾਂ ਮੈਂ ਵੀਡੀਓ ਬਣਾਈ ਨਹੀਂ। ਤੇ ਹੁਣ ਅੱਜ ਦਾ ਇਹ ਹੈਗਾ ਜਿਵੇਂ ਡੀਨਸਟਾਕ ਤੋਂ ਲੈ ਕੇ ਜ਼ਮਸਟਾਕ, ਮਤਲਬ ਟਿਊਜ਼ਡੇ ਤੋਂ ਲੈ ਕੇ ਸੈਟਰਡੇ ਤੱਕ ਦਾ ਜਿਹੜਾ ਟੂਰ, ਆਪਾਂ ਇਕੱਲਾ ਇਹ ਮੂਹਰੇ ਵਾਲਾ ਟਰੱਕ ਲੈ ਕੇ ਜਾਣਾ, ਟ੍ਰੇਲਰ ਨਹੀਂ ਲੈ ਕੇ ਜਾਣਾ ਹੈਗਾ। ਇਹ ਰੂਟ ਵੀ ਕਾਫੀ ਜ਼ਿਆਦਾ ਸੌਖਾ ਵਾ। ਆ ਜਿਵੇਂ ਇਹਦੇ ਵਿੱਚ ਦਿਖਾਉਣਾ ਤੁਹਾਨੂੰ ਸਕੈਨਰ ਦੇ ਵਿੱਚ, ਆਹ ਦੇਖੋ, ਇਹ ਹੈਗੀ ਹੈ ਮੇਰੀ ਲੋਕੇਸ਼ਨ ਜਿੱਥੇ ਹੁਣ ਮੈਂ ਹੈਗਾ ਵਾਂ। ਤੇ ਇੱਥੋਂ ਤੁਰਨ ਦਾ ਟਾਈਮ ਹੈਗਾ ਵਾ 6:52 ਤੋਂ ਲੈ ਕੇ 6:58 ਦੇ ਵਿੱਚ ਆਪਾਂ ਇੱਥੋਂ ਤੁਰਨਾ ਵਾ। ਤੇ ਜਿਹੜੀ ਲੋਕੇਸ਼ਨ ਆ ਗਰੂਨਬਰਗ, ਇੱਥੇ ਪਹੁੰਚਣਾ ਆਪਾਂ 8:28 ਤੋਂ ਲੈ ਕੇ 9:08 ਦੇ ਵਿੱਚ ਵਿੱਚ ਉੱਥੇ ਪਹੁੰਚਣਾ। ਤੇ ਉਸ ਤੋਂ ਬਾਅਦ ਉੱਥੇ ਆਪਾਂ ਇਹਨੂੰ ਅਨਲੋਡ ਕਰਕੇ 10:54 ਤੋਂ 11 ਵਜੇ ਤੱਕ ਇੱਥੇ ਵਾਪਸ ਪਹੁੰਚਣਾ ਹੁੰਦਾ, ਪਰ ਮੈਂ 10 ਵਜੇ ਤੱਕ ਵਾਪਸ ਆ ਜਾਂਦਾ ਹੁੰਦਾ। ਤੇ ਬਸ ਇਹ ਆ ਰੂਟ ਟਿਊਜ਼ਡੇ ਤੋਂ ਲੈ ਕੇ ਸੈਟਰਡੇ ਤੱਕ, ਬਸ ਆਪਣਾ ਇਹੀ ਕੰਮ ਆ। ਤੇ ਟਰੋਲੀਆਂ ਵੀ ਬਹੁਤੀਆਂ ਨਹੀਂ ਹੁੰਦੀਆਂ ਹੈਗੀਆਂ ਇਕੱਲੇ ਟਰੱਕ ਲਈ। ਟਰੱਕ ਦੇ ਵਿੱਚ 12 ਟਰੋਲੀਆਂ ਆਉਂਦੀਆਂ ਨੇ ਤੇ ਜ਼ਿਆਦਾਤਰ ਤਾਂ ਮੈਨੂੰ ਕਦੇ 6 ਮਿਲਦੀਆਂ, ਕਦੇ 8 ਮਿਲਦੀਆਂ ਨੇ। ਸੋ ਇਹ ਰੂਟ ਬਹੁਤ ਜ਼ਿਆਦਾ ਸੌਖਾ ਵਾ। ਸੋ ਟਰੱਕ ਲਾਤਾ ਜੀ ਆਪਾਂ ਪਾਰਕਿੰਗ ਤੇ, ਤੇ ਹੁਣ ਵੇਟ ਕਰ ਰਹੇ ਆ ਕਿਉਂਕਿ ਆਪਣੇ ਕੋਲ ਹਜੇ ਟਾਈਮ ਹੈਗਾ ਵਾ। ਟਾਈਮ ਹੋਇਆ 6:21 ਤੇ 9 ਕੁ ਮਿੰਟ ਦਾ ਟਾਈਮ ਹੈਗਾ, ਕਿਉਂਕਿ ਆ ਨਾਲ ਟਰੱਕ ਲੱਗਿਆ ਹੋਇਆ ਹਜੇ, ਇਹ ਲੋਡ ਕਰ ਰਿਹਾ। ਪਹਿਲਾਂ ਇਹਦੀ ਵਾਰੀ ਆ ਕਿਉਂਕਿ ਇਹ ਪ੍ਰਾਈਵੇਟ ਨੇ, ਇਹ ਕੰਪਨੀ ਵਾਲੇ ਨਹੀਂ ਹੈਗੇ। ਤੇ ਪਹਿਲਾਂ ਇਹ ਲੋਡ ਕਰੂਗਾ 12 ਟਰੋਲੀਆਂ ਤੇ ਮੁੜ ਕੇ ਫਿਰ ਜਿੰਨਾ ਬਚ ਜਾਊਗਾ, 5 ਬਚਣ, 6 ਬਚਣ ਜਾਂ 12 ਹੀ ਹੋਣ, ਫਿਰ ਉਹ ਆਪਾਂ ਲੈ ਕੇ ਜਾਣਾ ਵਾ। ਸੋ ਹੁਣ ਇਹ ਲੋਡ ਕਰਦਾ ਪਿਆ ਵਾ ਤੇ ਜਦ ਨੂੰ ਆਪਾਂ ਵੇਟ ਕਰਦੇ ਆ, ਦੇਖਦੇ ਆ ਵੀ ਅੰਦਰ ਬਾਅਦ ਚ ਮੁੜ ਕੇ ਕਿੰਨੀਆਂ ਟਰੋਲੀਆਂ ਬਚਦੀਆਂ। 9 ਟਰੋਲੀਆਂ ਲੋਡ ਕਰ ਲੀਆਂ ਤੇ 3 ਹਜੇ ਭਰਦੀਆਂ ਪਈਆਂ ਨੇ। ਤੇ ਅੱਜ ਆਪਣੇ ਕੋਲ ਹੈਗੀਆਂ ਨੇ 12 ਟਰੋਲੀਆਂ ਹੀ ਨੇ, ਫੁੱਲ ਹੋ ਜਾਣਾ ਵਾ ਟਰੱਕ।
ਟਰੱਕ ਹੋ ਗਿਆ ਜੀ ਲੋਡ ਤੇ ਆਪਾਂ ਚੱਲੇ ਆ ਹੁਣ ਗਰੂਨਬਰਗ, ਜਿੱਥੇ ਜਾ ਕੇ ਇਹ ਖਾਲੀ ਕਰਨਾ। ਤੇ ਉਹ ਇੱਥੋਂ ਲਗਭਗ ਹੈਗਾ 90 ਕਿਲੋਮੀਟਰ, 1 ਘੰਟਾ 15 ਕੁ ਮਿੰਟ ਲੱਗਦੇ ਨੇ ਜਾਣ ਨੂੰ। ਤੇ ਉੱਥੇ ਜਾ ਕੇ ਖਾਲੀ ਕਰਕੇ ਫਿਰ ਆਪਣਾ ਰੂਟ ਖਤਮ ਬਸ। ਤੇ ਹੁਣ ਆਪਾਂ ਇੱਥੇ ਐਂਟਰੀ ਕਰ ਲਈਏ। ਕਦੇ ਕਦੇ ਪੁੱਛ ਲੈਂਦੇ ਹੁੰਦੇ ਆ, ਜਦੋਂ ਤੁਸੀਂ ਫਲਿਆਲੇ ਦੇ ਆਪਣੀ, ਸੌਰੀ, ਬ੍ਰਾਂਚ ਦੇ ਵਿੱਚੋਂ ਜਦੋਂ ਨਿਕਲਣ ਲੱਗਦੇ ਹੋ ਬਾਹਰ, ਤੇ ਇਹ ਉੱਥੇ ਜਿੱਥੇ ਬੈਰੀਅਰ ਲੱਗੇ ਹੋਏ ਆ, ਉੱਥੇ ਪੁੱਛ ਲੈਂਦੇ ਨੇ ਵੀ ਤੁਸੀਂ ਕਿੰਨੀਆਂ ਟਰੋਲੀਆਂ ਲੈ ਕੇ ਚੱਲੇ ਹੋ, ਤੁਹਾਡੇ ਕੋਲ ਕਿੰਨਾ ਲੋਡ ਹੈਗਾ ਹਨਾ, ਖਾਲੀ ਆ ਜਾਂ ਭਰਿਆ ਹੋਇਆ। ਤੇ ਕਈ ਵਾਰ ਨਹੀਂ ਵੀ ਪੁੱਛਦੇ ਹੈਗੇ, ਬਸ ਉੱਥੇ ਉਹ ਬਾਰਕੋਡ ਲੱਗਿਆ ਹੁੰਦਾ, ਉਹ ਆਪਣੇ ਸਕੈਨਰ ਦੇ ਵਿੱਚ ਸਕੈਨ ਕਰਕੇ ਤੇ ਆਪਾਂ ਨਿਕਲ ਜਾਣਾ। ਜਿਹੜੇ ਵਰਕਰ ਅੰਦਰ ਕੰਮ ਕਰਦੇ ਨੇ ਵੇਅਰ ਹਾਊਸ ਦੇ ਵਿੱਚ, ਉਹਨਾਂ ਨੂੰ ਵੀ ਛੁੱਟੀ ਹੋ ਗਈ ਆ। ਟਾਈਮ 7 ਵੱਜਣ ਵਾਲੇ ਆ, 7 ਮਿੰਟ ਰਹਿ ਗਏ। ਇਹ ਨਾਈਟ ਸ਼ਿਫਟ ਕਰਦੇ ਨੇ ਜਿਹੜੇ, 10 ਜਾਂ 11 ਵਜੇ ਸਟਾਰਟ ਕਰਦੇ ਨੇ ਆਪਣੀ ਜੌਬ ਤੇ ਸਵੇਰੇ 7 ਵਜੇ ਨੂੰ ਇਹਨਾਂ ਦੀ ਜੌਬ ਫਿਨਿਸ਼ ਹੋ ਜਾਂਦੀ ਆ। ਅੰਦਰ ਵੀ ਕੰਮ ਬਹੁਤਾ ਜੇ ਕਹੀਏ ਹਾਰਡ ਵੀ ਨਹੀਂ ਹੈਗਾ ਅੰਦਰਲਾ ਕੰਮ ਜਿਹੜਾ ਵੇਅਰ ਹਾਊਸ ਦਾ। ਬਸ ਇਹਨਾਂ ਨੇ ਟਰੋਲੀਆਂ ਫਿਲ ਕਰਨੀਆਂ ਹੁੰਦੀਆਂ, ਉੱਥੇ ਅੰਦਰ ਰੇਲਿੰਗ ਚੱਲਦੀ ਹੁੰਦੀ ਆ, ਉਹਦੇ ਉੱਪਰ ਬਾਕਸ ਆਉਂਦੇ ਰਹਿੰਦੇ ਨੇ ਆਪਣੇ ਆਪ। ਇਹਨਾਂ ਨੇ ਬਸ ਚੱਕ ਚੱਕ ਕੇ ਜਿਹੜੀਆਂ ਟਰੋਲੀਆਂ ਨੇ ਉਹ ਫਿਲ ਕਰਨੀਆਂ ਹੁੰਦੀਆਂ ਨੇ। ਤੇ ਜਦੋਂ ਫੁੱਲ ਹੋ ਗਈ ਟਰੋਲੀ, ਫਿਰ ਇਹਨਾਂ ਨੇ ਚੇਂਜ ਕਰ ਲੈਣੀ, ਖਾਲੀ ਵਾਲੀ ਰੱਖ ਕੇ ਫਿਰ ਉਹ ਭਰ ਲੈਣੀ ਆ। ਬਹੁਤਾ ਔਖਾ ਨਹੀਂ ਹੈਗਾ ਅੰਦਰ ਵੀ। ਹੁਣ ਇੱਥੇ ਆਪਾਂ ਬਾਰਕੋਡ ਸਕੈਨ ਕਰ ਲੈਣਾ ਤੇ ਦੇਖਦੇ ਆਂ ਕੁਛ ਪੁੱਛਦੇ ਜਾਂ ਨਹੀਂ। Guten Morgen. 6044. Ich habe 12 Rolli. Danke schön. ਅੱਜ ਇਹਨਾਂ ਨੇ ਪੁੱਛ ਲਿਆ, ਉਹੀ ਆ ਵੀ ਮਰਜ਼ੀ ਨਾਲ ਹੀ ਆ, ਕਦੇ ਪੁੱਛ ਲੈਂਦੇ ਨੇ। ਚੈਕਿੰਗ ਹੁੰਦੀ ਆ ਬਸ ਇਹ ਵੀ ਤੁਸੀਂ ਬਾਹਰ ਕਿੰਨਾ ਸਮਾਨ ਲੈ ਕੇ ਜਾ ਰਹੇ ਹੋ ਤੇ ਕਿੰਨਾ ਅੰਦਰ ਲਿਆ ਰਹੇ ਹੋ, ਕੰਟਰੋਲ ਕਰਦੇ ਨੇ। ਤੇ ਮੇਰੀ GERMAN ਵੀ ਬਹੁਤੀ ਕੁਛ ਵਧੀਆ ਨਹੀਂ ਹੈਗੀ, ਪਰ ਫਿਰ ਵੀ ਮੈਂ YouTube ਤੋਂ ਜਾਂ ਇੱਕ ਐਪਲੀਕੇਸ਼ਨ ਹੈਗੀ ਆ ਡੁਓਲਿੰਗੋ, ਉਹਦੇ ਉੱਤੋਂ ਮੈਂ ਸਿੱਖ ਰਿਹਾ ਵਾਂ।
ਤਾਂ ਇੱਦਾਂ ਕੰਮ ਚੱਲੀ ਜਾਂਦਾ ਇੱਥੇ। ਸਾਲ ਤੋਂ ਥੋੜ੍ਹਾ ਜਿਹਾ ਉੱਪਰ ਹੋ ਗਿਆ ਮੈਨੂੰ ਵੀ GERMAN ਆਏ ਨੂੰ। ਤੇ ਜ਼ਿਆਦਾਤਰ ਤਾਂ ਇੱਥੇ ਫਰੈਂਕਫਰਟ ਦੇ ਵਿੱਚ ਜਿੱਥੇ ਵੀ ਅਸੀਂ ਆਫਿਸ ਦੇ ਵਿੱਚ ਕੋਈ ਕੰਮ ਕਰਾਉਣ ਜਾਂਦੇ ਹਾਂ ਤਾਂ ਉੱਥੇ ਇੰਗਲਿਸ਼ ਬੋਲਦੇ ਹੀ ਨੇ, ਤੇ ਜਿੱਥੇ ਨਹੀਂ ਵੀ ਬੋਲਦੇ ਹੈਗੇ ਫਿਰ ਉਨੀ ਕੁ ਗੱਲ ਜਿਹੜੀ ਆਪਣੀ ਕਹਿਣੀ ਆ ਉਹ ਟਰਾਂਸਲੇਟ ਕਰਕੇ ਲੈ ਜਾਂਦੇ ਆ ਗੂਗਲ ਤੋਂ, ਸਮਝਾ ਦਿੰਦੇ ਆ ਅਗਲੇ ਨੂੰ ਬਸ, ਤੇ ਸਮਝ ਲੱਗ ਜਾਂਦੀ ਆ। ਜਦੋਂ ਉਹ ਬੋਲਦੇ ਨੇ ਮਾੜੀ ਮੋਟੀ ਸਮਝ ਲੱਗ ਜਾਂਦੀ ਆ ਵੀ ਆਪਣਾ ਕੰਮ ਹੋ ਜਾਊਗਾ ਜਾਂ ਨਹੀਂ ਹੋਊਗਾ ਜਿਹੜਾ ਆਪਾਂ ਕਰਾਉਣ ਗਏ ਆ। ਸੋ ਇੱਦਾਂ ਚੱਲੀ ਜਾਂਦਾ, ਕੋਈ ਮਸਲਾ ਨਹੀਂ ਹੈਗਾ। ਜਿਹੜੇ ਵੀ ਨਵੇਂ ਆ ਰਹੇ ਹੋ ਤੁਸੀਂ, ਯੂਰਪ ਤੋਂ ਆ ਰਹੇ ਹੋ, ਜੇ ਤਾਂ ਫਰੈਂਕਫਰਟ ਦੇ ਵਿੱਚ ਆ ਰਹੇ ਹੋ ਤੁਸੀਂ, ਇੱਥੇ ਤੁਹਾਨੂੰ ਜ਼ਿਆਦਾ ਸਟ੍ਰੈਸ ਨਹੀਂ ਹੈਗਾ ਵੀ ਲੈਂਗੁਏਜ ਨਹੀਂ ਆਉਂਦੀ ਹੈਗੀ, ਇੰਗਲਿਸ਼ ਚੱਲਦੀ ਹੈ ਇੱਥੇ। ਤੇ ਜੇ ਕਿਤੇ ਇੱਥੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਤੁਸੀਂ ਰਹੋਗੇ, ਉੱਥੇ ਹੋ ਸਕਦਾ ਤੁਹਾਨੂੰ ਪ੍ਰੋਬਲਮ ਆਵੇ, ਕਿਉਂਕਿ ਬਹੁਤੇ ਪਿੰਡਾਂ ਦੇ ਵਿੱਚ ਇੰਗਲਿਸ਼ ਬੋਲਦੇ ਨਹੀਂ ਹੈਗੇ। ਤੇ ਉਹ ਇੱਥੇ ਦੇ ਲੋਕ ਜ਼ਿਆਦਾ ਪ੍ਰੈਫਰ ਤਾਂ ਵੈਸੇ ਇਹੀ ਕਰਦੇ ਆ ਵੀ ਤੁਸੀਂ ਇਹਨਾਂ ਦੀ ਲੈਂਗੁਏਜ ਬੋਲੋ। ਸੋ ਕੋਸ਼ਿਸ਼ ਕਰੋ ਵੀ ਜਲਦੀ ਤੋਂ ਜਲਦੀ ਸਿੱਖ ਲਓ ਜੇ ਤੁਸੀਂ GERMAN ਆ ਰਹੇ ਹੋ ਜਾਂ ਆਏ ਹੋਏ ਹੋ। ਲੋ ਜੀ, ਇੱਥੋਂ ਹੋ ਗਏ ਨੇ ਪਿੰਡ ਸਟਾਰਟ ਤੇ ਬਸ ਰਹਿ ਗਿਆ ਥੋੜ੍ਹਾ ਜਿਹਾ ਹੀ, 1.5 ਕਿਲੋਮੀਟਰ ਰਹਿ ਗਿਆ ਗਰੂਨਬਰਗ, ਜਿਹੜੇ ਪਿੰਡ ਆਪਾਂ ਜਾਣਾ ਵਾ। ਕਿੰਨੇ ਸਾਫ਼ ਸੁਥਰੇ ਲੱਗਦੇ ਨੇ ਇਹ ਪਿੰਡ। ਤੇ ਇਹ ਪਿੰਡਾਂ ਦੇ ਵਿੱਚ ਜਿਹੜੇ ਘਰ ਬਣੇ ਹੋਏ ਆ, ਲੱਗਦਾ ਮੈਨੂੰ ਵੀ ਜਿਸ ਹਿਸਾਬ ਨਾਲ ਇਹ ਫਰੈਂਕਫਰਟ ਤੋਂ ਜਿਵੇਂ ਦੂਰ ਹੈਗਾ ਤਾਂ ਇੱਥੇ ਘਰਾਂ ਦੀ ਕੀਮਤਾਂ ਘੱਟ ਹੋਣਗੀਆਂ, ਤੇ ਘਰ ਵੀ ਕਾਫੀ ਖੁੱਲ੍ਹੇ ਡੁੱਲੇ ਲੱਗਦੇ ਪਏ ਨੇ। ਕਿੰਨੀ ਹਰਿਆਲੀ ਆ ਦੇਖੋ ਪਿੰਡਾਂ ਦੇ ਵਿੱਚ। ਇੱਥੇ ਪਿੰਡਾਂ ਦਾ ਮਾਹੌਲ ਬਹੁਤ ਵਧੀਆ ਵਾ, ਬਹੁਤ ਹੀ ਜ਼ਿਆਦਾ ਸ਼ਾਂਤੀ ਆ, ਰਹਿਣਾ ਵਧੀਆ ਲੱਗਦਾ ਇੱਦਾਂ ਦੇ ਮਾਹੌਲ ਦੇ ਵਿੱਚ। ਤੇ ਆਪਣੇ ਉੱਥੇ ਬ੍ਰਾਂਚ ਦੇ ਵਿੱਚ ਪਹੁੰਚ ਕੇ ਦੇਖਦੇ ਆ ਵੀ ਉਹ ਜਿਹੜਾ ਪਹਿਲਾਂ ਲੋਡ ਕਰਦਾ ਪਿਆ ਸੀਗਾ ਟਰੱਕ ਵਾਲਾ, ਉਹ ਉੱਥੇ ਹੁਣ ਉਹਨੇ ਫਿਨਿਸ਼ ਕਰਤਾ ਹੋਵੇ, ਨਹੀਂ ਤਾਂ ਫਿਰ ਵੇਟ ਕਰਨੀ ਪੈਣੀ ਆ। ਵੈਸੇ ਮੋਸਟਲੀ ਤਾਂ ਜਦੋਂ ਮੈਂ ਆਹ ਰੋਡ 'ਤੇ ਐਂਟਰ ਹੁੰਦਾ ਵਾਂ, ਉੱਧਰੋਂ ਵਾਪਸ ਆਉਂਦਾ ਹੁੰਦਾ ਤਾਂ ਮੈਨੂੰ ਪਤਾ ਲੱਗ ਜਾਂਦਾ ਵੀ ਉਹ ਖਾਲੀ ਕਰਿਆ ਆ, ਤੇ ਹਜੇ ਤੱਕ ਤਾਂ ਮੈਨੂੰ ਦਿਖਿਆ ਨਹੀਂ ਉਹ।
ਜਾ ਕੇ ਦੇਖਦੇ ਆਂ। ਪਹੁੰਚ ਗਏ ਜੀ ਆਪਣੀ ਬ੍ਰਾਂਚ ਦੇ ਵਿੱਚ, ਜਿੱਥੇ ਆਪਾਂ ਖਾਲੀ ਕਰਨਾ ਇਹਨੂੰ। ਪਰ ਆਹ ਜਿਹੜਾ ਆਪਣੇ ਤੋਂ ਪਹਿਲਾਂ ਸੀ ਟਰੱਕ ਵਾਲਾ, ਉਹ ਹਜੇ ਇੱਥੇ ਅਨਲੋਡ ਕਰਦਾ ਪਿਆ ਵਾ। ਸੋ ਆਪਾਂ ਨੂੰ ਇੱਥੇ ਵੇਟ ਕਰਨੀ ਪੈਣੀ ਆ। ਇਹ ਤਾਂ ਖਲਾਰੇ ਪਾਈ ਬੈਠਾ ਵਾ, ਇੱਕ ਟਰੋਲੀ ਸਿੱਟ ਲਈ ਇਹਨੇ। ਸੋ ਉਹਨੂੰ ਇਕੱਠੀ ਕਰ ਰਿਹਾ, ਮੈਨੂੰ ਲੱਗਦਾ ਤਾਂ ਹੀ ਲੇਟ ਹੋ ਗਿਆ। ਦੇਖਦੇ ਆ ਉਤਰ ਕੇ, ਤੇ ਜੇ ਲੋੜ ਪਈ ਤਾਂ ਹੈਲਪ ਕਰ ਦਾਂਗੇ। ਥੋੜਾ ਉਹਦਾ ਕੰਮ ਜਲਦੀ ਨਿਬੜ ਜਾਊਗਾ ਤੇ ਆਪਾਂ ਵੀ ਜਲਦੀ ਫਿਨਿਸ਼ ਕਰ ਲਾਂਗੇ। ਲਾਤੀਆਂ ਜੀ 12 ਟਰੋਲੀਆਂ ਭਰੀਆਂ ਹੋਈਆਂ, ਤੇ ਇੱਥੋਂ ਆਪਾਂ ਚੱਕੀਆਂ ਨੇ ਪੰਜ ਖਾਲੀ ਟਰੋਲੀਆਂ ਚੱਕੀਆਂ, ਚਾਰ ਆਹ, ਇੱਕ ਪਿੱਛੇ ਆ। ਬਸ ਆਹ ਕੰਮ ਸੀਗਾ ਤੇ ਚੱਲੀਏ ਹੁਣ ਵਾਪਸ। ਸੋ ਦੋਸਤੋ, ਇੱਥੇ ਕੀਤੀ ਆ ਹੁਣ ਆਪਾਂ ਬ੍ਰੇਕ 15 ਮਿੰਟ ਦੀ, ਤੇ ਆਪਾਂ ਪੀਂਦੇ ਆ ਜਦ ਨੂੰ ਕੌਫੀ ਤੇ ਕਰਦੇ ਆ ਗੱਲਾਂ ਬਾਤਾਂ। ਅੱਜ ਹੈਗਾ ਤੁਹਾਡੇ ਲਈ, ਸਾਰਿਆਂ ਲਈ ਇੱਕ ਇੰਟਰਸਟਿੰਗ ਟੌਪਿਕ ਆ ਮੇਰੇ ਕੋਲੇ। ਪਹਿਲਾਂ ਆਪਾਂ ਕੌਫੀ ਬਣਾ ਲੈਂਦੇ ਆ। ਸਾਰਾ ਸਮਾਨ ਸਮੂਨ ਆਪਾਂ ਨਾਲ ਹੀ ਚੱਕੀ ਫਿਰਦੇ ਹੁੰਨੇ ਆ ਕੌਫੀ ਬਣਾਉਣ ਦਾ। ਇੱਕ ਕੱਲ ਮੈਂ ਗਰੋਸਰੀ ਲੈਣ ਗਿਆ ਸੀਗਾ ਤਾਂ ਉੱਥੇ ਮੈਨੂੰ ਆ ਕੌਫੀ ਵਾਲੇ ਡਿਪ ਮਿਲੇ ਤੇ ਬਹੁਤ ਵਧੀਆ ਨੇ ਇਹ। ਇਹ ਹੈਗੇ ਜੇਕਬ ਦੇ ਹੈਗੇ ਨੇ 3 in 1, ਤੇ ਇਹਦੇ ਵਿੱਚ ਇਹ ਹੈਗੀ ਆ ਕੌਫੀ ਆ, ਮਿਲਕ ਪਾਊਡਰ ਤੇ ਸ਼ੂਗਰ। ਕੋਲਡ ਕੌਫੀ ਬਣਦੀ ਆ ਇਹਦੀ, ਤੇ ਕੱਲ ਮੈਂ ਟਰਾਈ ਕੀਤੀ ਸੀ, ਕਾਫੀ ਸਵਾਦ ਸੀਗੀ। ਇਹਨੂੰ ਬਣਾਉਨੇ ਆ ਤੇ ਫਿਰ ਕਰਦੇ ਆ ਗੱਲਾਂ ਬਾਤਾਂ। ਇਹ ਚ ਪਾ ਲੈਣਾ ਵਾ ਠੰਡਾ ਪਾਣੀ।
ਟਰੱਕ ਦੀ ਜੌਬ ਦਾ ਇਹ ਫਾਇਦਾ ਹੁੰਦਾ ਵਾ, ਕੋਈ ਰੋਕ ਟੋਕ ਨਹੀਂ ਹੁੰਦੀ ਹੈਗੀ, ਕੋਈ ਪੁੱਛਣ ਵਾਲਾ ਨਹੀਂ ਹੁੰਦਾ ਹੈਗਾ ਕਿੱਥੇ ਹੋ। ਬਸ ਜੋ ਟਾਈਮਿੰਗ ਹੈਗੀ ਆ ਸਕੈਨਰ ਦੇ ਵਿੱਚ, ਓਨੇ ਟਾਈਮ ਦੇ ਵਿੱਚ ਆਪਣੀ ਜੌਬ ਫਿਨਿਸ਼ ਕਰੋ ਤੇ ਆ ਜਾਓ। ਵੈਸੇ ਤਾਂ ਟਾਈਮ ਆਹ ਟੂਰ ਦਾ ਹੈਗਾ ਵਾ 11:30 ਫਿਨਿਸ਼ ਟਾਈਮ ਹੈਗਾ ਵਾ, ਤੇ ਮੈਂ ਖਤਮ ਕਰ ਦਿੰਦਾ ਹੁੰਦਾ 10, 10:15 ਤੱਕ ਖਤਮ ਕਰ ਦਿੰਦਾ ਹੁੰਦਾ ਟੂਰ ਨੂੰ। ਤੇ ਅੱਜ ਚੱਲ ਥੋੜ੍ਹਾ ਜਿਹਾ ਆਪਾਂ ਰੁਕ ਕੇ ਜਾ ਰਹੇ ਹਾਂ, ਨਹੀਂ ਤਾਂ ਬ੍ਰੇਕ ਦੀ ਲੋੜ ਨਹੀਂ ਪੈਂਦੀ ਹੈਗੀ ਇਹਦੇ ਵਿੱਚ। ਤੇ ਮੈਂ ਬ੍ਰੇਕ ਕਰ ਲਈ, ਮੈਂ ਕਿਹਾ ਚੱਲ ਇੱਕ ਇੰਟਰਸਟਿੰਗ ਟੌਪਿਕ ਹੈਗਾ ਤੁਹਾਡੇ ਲਈ ਤੇ ਉਹਦੀ ਇਨਫੋਰਮੇਸ਼ਨ ਦੇ ਦਈਏ। ਆ ਬਣ ਗਈ ਜੀ ਕੌਫੀ ਆਪਣੀ, ਇੰਜੋਏ ਕਰਦੇ ਹਾਂ ਕੋਲਡ ਕੌਫੀ ਤੇ ਨਾਲ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਹਾਂ। ਬਹੁਤ ਸਵਾਦ ਆ। ਤੇ ਟੌਪਿਕ ਹੈਗਾ ਜੀ, ਮੈਨੂੰ ਪਹਿਲਾਂ ਤਾਂ ਹੁਣ ਮੈਂ ਤੁਹਾਨੂੰ ਦੱਸਦਾ, ਅਸੀਂ ਗਏ ਸੀਗੇ ਸਪੇਨ, ਮੈਨੂੰ 2 ਹਫ਼ਤੇ ਦੀਆਂ ਛੁੱਟੀਆਂ ਸੀਗੀਆਂ ਤੇ ਐਟ ਅ ਟਾਈਮ ਹੀ ਮੇਰੀਆਂ ਛੁੱਟੀਆਂ ਪਾਸ ਹੋਈਆਂ ਤੇ ਪਲਾਨ ਬਣ ਗਿਆ, ਅਸੀਂ ਰਾਤ ਨੂੰ ਨਿਕਲ ਗਏ ਸੀਗੇ ਸਪੇਨ। 2 ਕੁ ਹਫ਼ਤੇ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ, ਸਪੇਨ ਘੁੰਮੇ ਫਿਰੇ, ਵਧੀਆ ਸੀਗਾ, ਪਰ ਗਰਮੀ ਬਹੁਤ ਜ਼ਿਆਦਾ ਸੀਗੀ ਉੱਥੇ। ਤੇ ਅਸੀਂ ਆਏ ਹਾਂ ਹੁਣ ਸੈਟਰਡੇ ਆ ਗਏ ਸੀਗੇ ਵਾਪਸ, ਰਾਤ ਨੂੰ ਪਹੁੰਚੇ, 14 ਘੰਟੇ ਦੀ ਡਰਾਈਵਿੰਗ ਕਰਕੇ ਆਏ ਸੀਗੇ। ਤੇ ਉਸ ਤੋਂ ਬਾਅਦ ਫਿਰ ਥਕਾਵਟ ਹੋਈ ਹੋਈ ਸੀਗੀ, ਸੰਡੇ ਨੂੰ ਰੈਸਟ ਕੀਤੀ ਤੇ ਮੰਡੇ ਨੂੰ ਮੇਰਾ ਕੱਲ੍ਹ ਜਾਣੀ ਮੇਰਾ ਟੂਰ ਸੀਗਾ ਇਹੀ ਸੇਮ, ਤੇ ਉਹ 5:16 'ਤੇ ਲੱਗਣਾ ਸੀਗਾ ਤੇ ਉਹੀ 10:30 ਵਜੇ ਮੈਂ ਫਿਨਿਸ਼ ਕਰਤਾ ਸੀਗਾ। ਕੱਲ੍ਹ ਮੈਂ ਵੀਡੀਓ ਬਣਾ ਨਹੀਂ ਸਕਿਆ ਹੈਗਾ, ਮੈਨੂੰ ਅਲਰਜੀ ਆ, ਮੈਨੂੰ ਨਾ ਜਿਵੇਂ ਜ਼ਿਆਦਾ ਕਣਕ ਜਦੋਂ ਵੱਢਦੇ ਆ ਜਾਂ ਮਿੱਟੀ ਉੱਡਦੀ ਆ, ਤੇ ਮੈਨੂੰ ਕੱਲ੍ਹ ਉਹ ਅਲਰਜੀ ਹੋਈ ਹੋਈ ਸੀਗੀ ਤੇ ਤਾਂ ਮੈਂ ਵੀਡੀਓ ਬਣਾਈ ਨਹੀਂ ਹੈਗੀ। ਹੁਣ ਅੱਜ ਸਹੀ ਆ, ਬਣਾਉਂਦੇ ਆ ਆਪਾਂ ਵੀਡੀਓ, ਹੁਣ ਕਰਦੇ ਆ ਇਹਨੂੰ ਕੈਰੀ ਔਨ। ਤੇ ਟੌਪਿਕ ਹੈਗਾ ਜੀ, ਕਾਫੀ ਮੈਨੂੰ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਤੁਸੀਂ GERMAN ਦੇ ਵਿੱਚ ਬੇਸਿਕ ਸੈਲਰੀ ਕਿੰਨੀ ਆ ਜਾਂ ਟਰੱਕਾਂ ਵਾਲਿਆਂ ਦੀ ਕਿੰਨੀ ਸੈਲਰੀ ਆ, ਉਹਦੇ ਉੱਤੇ ਵੀਡੀਓ ਬਣਾਓ। ਤੇ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਵੀ ਇੱਥੇ GERMAN ਦੇ ਵਿੱਚ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਮਤਲਬ ਆਪਸ਼ਨ ਨਹੀਂ ਕਹਿ ਸਕਦੇ ਹੈਗੇ ਇਹਨੂੰ, ਮਤਲਬ ਜਿਹੜੀ ਆਪਣੀ ਸੈਲਰੀ ਆਉਂਦੀ ਆ ਉਹ ਬਰੂਤੋ ਹੁੰਦੀ ਆ ਤੇ ਨੈਤੋ ਹੁੰਦੀ ਆ। ਜਿਹੜੀ ਬਰੂਤੋ ਹੁੰਦੀ ਆ ਉਹ ਆਈ ਹੁੰਦੀ ਆ, ਮਤਲਬ ਕਿ ਆਪਣਾ ਟੈਕਸ ਇੰਕਲੂਡ ਹੁੰਦਾ ਉਹਦੇ ਵਿੱਚ, ਬਰੂਤੋ ਦੇ ਵਿੱਚ। ਮੰਨ ਲਓ ਫੋਰ ਐਗਜ਼ਾਮਪਲ ਆਪਣੀ ਪੇ ਸਲਿੱਪ ਆਈ ਆ ਤੇ ਉਹਦੇ ਉੱਤੇ 3000 ਸੈਲਰੀ ਲਿਖੀ ਹੋਈ ਆ, ਹਨਾ, ਤੇ ਉਹ ਹੈਗੀ ਆ ਬਰੂਤੋ, ਤੇ ਉਹਦੇ ਉੱਤੇ ਜਿਹੜਾ ਟੈਕਸ ਲੱਗਣਾ ਤੁਹਾਡਾ, ਹੁਣ ਸਟੋਇਆ ਕਲਾਸੇ, ਇਹ ਇੱਥੇ ਸਟੋਇਆ ਕਲਾਸੇ ਕਹਿ ਦਿੰਦੇ ਆ ਟੈਕਸ ਨੂੰ, ਹਨਾ, ਟੈਕਸ ਨੰਬਰ 1 ਤੋਂ ਲੈ ਕੇ 5 ਤੱਕ ਹੁੰਦੇ ਨੇ। ਤੇ ਇਹ ਵੀ ਬਹੁਤ ਮੈਟਰ ਕਰਦਾ ਵਾ, ਜਿਵੇਂ ਟੈਕਸ ਨੰਬਰ 1 ਹੋ ਗਿਆ, ਉਹ ਹੁੰਦਾ ਵਾ ਵੀ ਜਿਹੜੇ ਬੰਦੇ ਵਿਆਹੇ ਨਹੀਂ ਹੋਏ ਹੈਗੇ, ਹਨਾ, ਉਹਦੇ ਲਈ ਹੁੰਦਾ। ਤੇ 3 ਤੇ 5 ਲੱਗ ਜਾਂਦਾ, ਜਿਵੇਂ ਕੋਈ ਕਪਲ ਆ, ਇੱਕ ਜਾਣੇ ਤੇ ਟੈਕਸ ਨੰਬਰ 3 ਲੱਗ ਜਾਂਦਾ ਤੇ ਦੂਜੇ ਤੇ 5 ਲੱਗ ਜਾਂਦਾ ਹੁੰਦਾ। ਇਹਦੇ ਉੱਤੇ ਟੈਕਸ ਥੋੜ੍ਹਾ ਘੱਟ ਜਾਂਦਾ ਹੁੰਦਾ, ਪਰ ਟੈਕਸ ਨੰਬਰ ਜਿਹੜਾ 1 ਆ ਉਹਦੇ ਉੱਤੇ ਬਹੁਤ ਜ਼ਿਆਦਾ ਟੈਕਸ ਜਾਂਦਾ।
ਜਿਹੜੇ ਵਿਆਹੇ ਨਹੀਂ ਹੋਏ ਹੈਗੇ। ਤੇ ਇਸ ਕਰਕੇ ਇੱਥੇ ਜਿੰਨੇ ਵੀ ਬੰਦੇ ਕੰਮ ਕਰ ਰਹੇ ਨੇ, ਜਿਵੇਂ ਹੁਣ ਮੇਰੇ ਨਾਲ ਹੀ ਮੇਰੇ ਕੁਲੀਗ ਲੱਗੇ ਹੋਏ ਨੇ, ਹਨਾ, ਕਿਸੇ ਦੀ ਸੈਲਰੀ ਸੇਮ ਨਹੀਂ ਹੈਗੀ, ਸਾਰਿਆਂ ਦੀ ਸੈਲਰੀਆਂ ਡਿਫਰੈਂਟ ਨੇ। ਚਾਹੇ ਉਹਨਾਂ ਨੂੰ ਸਾਲ ਹੋ ਗਿਆ ਲੱਗੇ ਨੂੰ, ਚਾਹੇ ਉਹ 2 ਮਹੀਨੇ ਪਹਿਲਾਂ ਲੱਗੇ ਨੇ, ਤੇ ਚਾਹੇ ਉਹਨਾਂ ਨੂੰ ਲੱਗੇ ਨੂੰ ਹੁਣ ਇੱਕ ਮੇਰੇ ਨਾਲ ਮੈਨੂੰ ਟ੍ਰੇਨਿੰਗ ਦਿੱਤੀ ਸੀਗੀ, ਇੱਕ ਕਾਫੀ ਓਲਡ ਆ ਉਹ ਲੇਡੀ ਆ, ਤੇ ਮੈਨੂੰ ਉਹਨੇ ਟ੍ਰੇਨਿੰਗ ਦਿੱਤੀ, ਉਹ ਕਹਿੰਦੀ ਸੀ ਮੈਨੂੰ 30 ਸਾਲ ਹੋ ਗਏ ਇੱਥੇ ਜੋਬ ਕਰਦੀ ਨੂੰ ਇਹੀ ਕੰਪਨੀ ਦੇ ਵਿੱਚ। ਤੇ ਹੁਣ ਉਹਦੀ ਸੈਲਰੀ ਡਿਫਰੈਂਟ ਹੋਣੀ ਆ ਕਿਉਂਕਿ ਐਕਸਪੀਰੀਅੰਸ ਉਹਨੂੰ ਬਹੁਤ ਜ਼ਿਆਦਾ ਵਾ। ਮੈਟਰ ਇਹ ਵੀ ਕਰਦਾ ਵਾ ਵੀ ਤੁਹਾਨੂੰ ਕਿੰਨਾ ਸਾਲ ਹੋ ਗਿਆ ਟਰੱਕ ਚਲਾਉਂਦੇ ਨੂੰ GERMAN ਦੇ ਵਿੱਚ ਜਾਂ ਪੂਰੇ ਯੂਰਪ ਦੇ ਵਿੱਚ ਤੁਹਾਡੇ ਕੋਲ ਐਕਸਪੀਰੀਅੰਸ ਕਿੰਨਾ ਵਾ, ਉਹ ਵੀ ਮੈਟਰ ਕਰਦਾ, ਤਾਂ ਤੁਹਾਡੀ ਸੈਲਰੀ ਦਾ ਪਤਾ ਲੱਗਦਾ। ਹੋਰ ਜਿਵੇਂ ਕਿਸੇ ਨੇ ਲਾਇਸੈਂਸ ਹੁਣੇ ਪਾਸ ਕੀਤਾ ਵਾ ਤੇ ਉਹਨੇ ਜੋਬ ਲਈ ਅਪਲਾਈ ਕੀਤਾ, ਪਹਿਲਾਂ ਤਾਂ ਉਹਨੂੰ ਟ੍ਰੇਨਿੰਗ ਦੇਣਗੇ, 1 ਮਹੀਨੇ ਦੀ ਜਾਂ 1.5 ਮਹੀਨੇ ਦੀ ਟ੍ਰੇਨਿੰਗ ਦੇਣਗੇ, ਤੇ ਉਹਦੀ ਸੈਲਰੀ ਐਸਟੀਮੇਟ ਹੋਊਗੀ 2400 2500 ਤੱਕ ਬਰੂਤੋ ਹੋਊਗੀ ਉਹਦੀ ਸੈਲਰੀ, ਤੇ ਉਹੀ ਕੱਟ ਕਟਾ ਕੇ ਉਹਨੂੰ 2000 2100 ਤੱਕ ਬਣ ਜਾਂਦੇ ਆ। ਤੇ ਬਾਕੀ ਜਿਹਨਾਂ ਨੂੰ ਐਕਸਪੀਰੀਅੰਸ ਹੋਇਆ ਹੋਇਆ ਤੇ ਉਹਨਾਂ ਦੀ ਸੈਲਰੀ ਚੱਲ ਜਾਂਦੀ ਆ 2700, 2800, 2900, 3000 ਤੱਕ ਵੀ ਚੱਲ ਜਾਂਦੀ ਆ ਉਹਨਾਂ ਦੀ ਬਰੂਤੋ। ਤੇ ਉਹਨਾਂ ਦਾ ਫਿਰ ਜਿਹੜਾ ਵੀ ਟੈਕਸ ਨੰਬਰ ਹੋਊਗਾ ਤੇ ਉਹਨਾਂ ਨੂੰ ਕੱਟ ਕਟਾ ਕੇ ਆ ਜਾਂਦੀ ਆ 2400 2500 ਤੱਕ ਆ ਜਾਂਦੀ ਆ ਉਹਨਾਂ ਨੂੰ ਸੈਲਰੀ। ਤੇ ਬਾਕੀ ਜਿਹੜੇ ਨਾਈਟ ਸ਼ਿਫਟਾਂ 'ਤੇ ਕੰਮ ਕਰਦੇ ਨੇ ਉਹਨਾਂ ਦੀ ਸੈਲਰੀ ਹੋਰ ਵੀ ਜ਼ਿਆਦਾ ਹੁੰਦੀ ਆ, ਕਿਉਂਕਿ ਰਾਤ ਨੂੰ ਘੰਟੇ ਦਾ ਰੇਟ ਜ਼ਿਆਦਾ ਮਿਲਦਾ ਵਾ ਨੋਰਮਲ ਡੇ ਟਾਈਮ ਤੋਂ। ਤੇ ਉਹਨਾਂ ਦੀ ਸੈਲਰੀ ਫਿਰ ਚੱਲ ਜਾਂਦੀ ਆ 3200 3300 ਤੱਕ ਚੱਲ ਜਾਂਦੀ ਆ ਬਰੂਤੋ। ਤੇ ਫਿਰ ਜੋ ਉਹਨਾਂ ਦਾ ਟੈਕਸ ਨੰਬਰ ਹੋਊਗਾ ਉਸ ਹਿਸਾਬ ਨਾਲ ਉਹਨਾਂ ਨੂੰ ਕੱਟ ਕਟਾ ਕੇ ਮਤਲਬ ਕਿ ਨੋਰਮਲ ਨਾਲੋਂ ਫਿਰ 100 150 ਯੂਰੋ ਵੱਧ ਬਣ ਜਾਂਦਾ ਵਾ ਉਹਨਾਂ ਨੂੰ। ਸੋ ਇਹ ਚੀਜ਼ਾਂ ਨੇ ਇੱਥੇ ਹਰੇਕ ਦੀ ਸੈਲਰੀ ਡਿਫਰੈਂਟ ਆ। ਇੱਕ ਚੀਜ਼ ਹੋਰ, ਜਦੋਂ ਵੀ ਤੁਸੀਂ ਯੂਰਪ ਤੋਂ ਜਰਮਨੀ ਆ ਰਹੇ ਹੋ ਤਾਂ ਤੁਸੀਂ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਪਏ ਹੋ ਉਹ ਕੰਪਨੀ ਤੋਂ ਸਰਟੀਫਿਕੇਟ ਲੈ ਕੇ ਆਓ ਤੁਸੀਂ ਵੀ ਤੁਹਾਨੂੰ ਕਿੰਨੇ ਸਾਲ ਦਾ ਐਕਸਪੀਰੀਅੰਸ ਹੋ ਚੁੱਕਿਆ, ਉਹਦੇ ਉੱਤੇ ਮੈਂਸ਼ਨ ਕੀਤਾ ਹੋਊਗਾ ਤੁਸੀਂ ਕਿੰਨੀ ਵਾਰ ਐਕਸੀਡੈਂਟ ਕੀਤਾ ਵਾ, ਕੋਈ ਐਕਸੀਡੈਂਟ ਨਹੀਂ ਕੀਤਾ। ਇਹ ਚੀਜ਼ਾਂ ਵੀ ਜਰਮਨੀ ਵਿੱਚ ਬਹੁਤ ਮੈਟਰ ਕਰਦੀਆਂ ਨੇ ਤੇ ਉਸ ਹਿਸਾਬ ਨਾਲ ਤੁਹਾਡੀ ਇੱਥੇ ਫਿਰ ਸੈਲਰੀ ਫਿਕਸ ਕਰਦੇ ਨੇ ਜਿਹੜੀ ਵੀ ਕੰਪਨੀ ਵਿੱਚ ਤੁਸੀਂ ਜਾ ਕੇ ਜੋਬ ਅਪਲਾਈ ਕਰੋਗੇ। ਤਾਂ ਉਹ ਵਾਲਾ ਸਰਟੀਫਿਕੇਟ ਜ਼ਰੂਰ ਆਪਣੇ ਨਾਲ ਲੈ ਕੇ ਆਓ। ਤੇ ਜੇ ਹੁਣ ਇੱਕ ਹੁੰਦਾ ਟਰੱਕ ਦਾ ADR, ਜਿਹੜੇ ਹੁੰਦੇ ਜਿਵੇਂ ਮੰਨ ਲਓ ਡੀਜ਼ਲ ਜਾਂ ਪੈਟਰੋਲ ਲੈ ਕੇ ਜਾਂਦੇ ਨੇ ਜਾਂ ਕੋਈ ਕੈਮੀਕਲ ਲਿਕੁਇਡ ਕੈਮੀਕਲ ਲੈ ਕੇ ਜਾਂਦੇ ਨੇ, ਹਨਾ, ਉਹਨਾਂ ਦੀਆਂ ਸੈਲਰੀਆਂ ਕਾਫੀ ਜ਼ਿਆਦਾ ਨੇ ਇੱਥੇ। ਜਿਨ੍ਹਾਂ ਕੋਲ ਉਹ ਸਰਟੀਫਿਕੇਟ ਹੈਗੇ ਨੇ ਤੇ ਉਹਨਾਂ ਦੀ ਸੈਲਰੀ ਬਹੁਤ ਜ਼ਿਆਦਾ ਵਧੀਆ ਹੈਗੀ ਆ ਇੱਥੇ। ਮੈਂ ਸ਼ੋਰ ਨਹੀਂ ਹੈਗਾ ਵੀ ਕਿੰਨੀ ਆ, ਪਰ ਨੋਰਮਲ ਜਿਹੜੇ ਅਸੀਂ ਜਿਵੇਂ ਆ ਮੈਂ ਟਰੱਕ ਚਲਾ ਰਿਹਾ ਵਾਂ, ਇਹਨਾਂ ਨਾਲੋਂ ਤਾਂ ਕਾਫੀ ਬੈਟਰ ਆ ਉਹਨਾਂ ਦੀ ਸੈਲਰੀ ਵੀ। ਤੇ ਇੱਕ ਹੋ ਗਿਆ ਜਿਵੇਂ ਨਾਈਟ ਸ਼ਿਫਟਾਂ 'ਤੇ ਜਿਹੜੇ ਚਲਾਉਂਦੇ ਨੇ ਟਰੱਕ ਲੋਕਲ, ਇਹ ਜਿਹੜੀਆਂ ਮੈਂ ਤੁਹਾਨੂੰ ਸੈਲਰੀਆਂ ਦੱਸ ਰਿਹਾ ਇਹ ਸਾਰੀਆਂ ਲੋਕਲ ਦੀਆਂ ਨੇ, ਇਹ ਯੂਰਪ ਦੇ ਲੌਂਗ ਟੂਰ ਵਾਲੇ ਨਹੀਂ ਹੈਗੇ। ਉਹਨਾਂ ਦੀ ਸੈਲਰੀ ਵੱਧ ਹੁੰਦੀ ਜਿਹੜੇ ਲੌਂਗ ਟੂਰ 'ਤੇ ਜਾਂਦੇ ਨੇ, ਕਿਉਂਕਿ ਉਹਨਾਂ ਨੇ 2-2 3-3 ਹਫ਼ਤੇ ਬਾਅਦ ਮੁੜਨਾ ਹੁੰਦਾ ਵਾ ਤੇ ਕਾਫੀ ਦੂਰ ਜਾਂਦੇ, ਜਿਵੇਂ GERMAN ਤੋਂ ਫਰਾਂਸ, ਵਾਇਆ ਸਪੇਨ ਫਿਰ ਅੱਗੇ ਇਟਲੀ ਨੂੰ ਜਾਂਦੇ ਨੇ ਹਨਾ, ਉਹਨਾਂ ਦੀ SALARY ਵਧੀਆ ਹੁੰਦੀ ਆ। ਪਰ ਇਹ ਆ ਵੀ ਫਿਰ ਘਰੋਂ ਬਾਹਰ ਰਹਿਣਾ ਪੈਂਦਾ ਵਾ। ਤੇ ਪਰ ਬੈਟਰ ਮੈਨੂੰ ਤਾਂ ਲੋਕਲ ਹੀ ਸਹੀ ਲੱਗਦਾ। ਲੋਕਲ ਚਲਾ ਕੇ ਇਹ ਤਾਂ ਹੈ ਵੀ ਚੱਲ 8 ਘੰਟੇ ਦੀ ਜੋਬ ਹੁੰਦੀ ਆ, ਬੰਦਾ ਫਿਰ ਬਾਅਦ 'ਚ ਘਰੇ ਚੱਲ ਜਾਂਦਾ, ਫੈਮਿਲੀ ਲਈ ਟਾਈਮ ਹੈਗਾ ਵਾ। ਪਰ ਇਹ DHL company ਦੇ ਵਿੱਚ 8 ਘੰਟੇ ਦੀ ਜੋਬ ਇਹਨਾਂ ਨੇ ਲਿਖੀ ਹੋਈ ਆ, ਪਰ 5-6 ਘੰਟੇ ਦੇ ਵਿੱਚ ਕੰਮ ਮੁੱਕ ਜਾਂਦਾ ਵਾ ਇਹਨਾਂ ਦਾ। 2-3 ਟੂਰ ਹੈਗੇ ਨੇ ਜਿਨ੍ਹਾਂ ਵਿੱਚ 8 ਘੰਟੇ ਲੱਗ ਜਾਂਦੇ ਨੇ। ਤੇ ਬਸ ਇਹ ਇਨਫੋਰਮੇਸ਼ਨ ਸੀਗੀ ਤੁਹਾਡੇ ਸਾਰਿਆਂ ਲਈ, ਤੇ ਉਮੀਦ ਕਰਦਾ ਵੀ ਤੁਹਾਡੇ ਸਾਰਿਆਂ ਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਤੇ ਨੈਕਸਟ ਵੀਡੀਓ ਦੇ ਵਿੱਚ ਕੋਈ ਮੈਂ ਹੋਰ ਇੰਟਰਸਟਿੰਗ ਟੌਪਿਕ ਲੈ ਕੇ ਆਉਂਗਾ। ਤੇ ਹੁਣ ਚੱਲਦੇ ਹਾਂ ਆਪਾਂ ਆਪਣੇ ਫਿਲਿਆਲੇ ਨੂੰ, ਯਾਨੀ ਕਿ ਆਪਣੀ ਬ੍ਰਾਂਚ ਨੂੰ ਚੱਲਦੇ ਹਾਂ ਵਾਪਸ। ਬ੍ਰੇਕ ਵੀ ਹੋ ਗਈ ਆ ਹੁਣ ਖਤਮ, ਤੇ ਚਲੋ। ਸੋ ਤੇਲ ਭਰਾ ਲਿਆ ਜੀ ਆਪਾਂ, ਟੈਂਕ ਹੋ ਗਿਆ ਫੁੱਲ ਤੇ ਪਹੁੰਚ ਗਏ ਆਪਣੀ ਬ੍ਰਾਂਚ ਦੇ ਵਿੱਚ। ਇੱਥੇ ਪੈਟਰੋਲ ਡੀਜ਼ਲ ਆਪ ਹੀ ਭਰਨਾ ਪੈਂਦਾ, ਇੰਡੀਆ ਵਾਂਗੂ ਨਹੀਂ ਹੈਗਾ ਵੀ ਜਿਵੇਂ ਉੱਥੇ ਵਰਕਰ ਲੱਗੇ ਹੁੰਦੇ ਨੇ ਤੇ ਉਹੀ ਫਿਲ ਕਰਨਗੇ। ਇੱਥੇ ਪਹਿਲਾਂ ਆਪ ਹੀ ਫਿਲ ਕਰੋ, ਫਿਰ ਅੰਦਰ ਜਾ ਕੇ ਉਹਨਾਂ ਨੂੰ ਟੈਂਕ ਨੰਬਰ ਦੱਸੋ ਵੀ ਜਿੱਥੋਂ ਤੁਸੀਂ ਫਿਲ ਕੀਤਾ, ਤੇ ਪੇਮੈਂਟ ਕਰਕੇ ਫਿਰ ਤੁਸੀਂ ਜਾਓ। ਬਹੁਤ ਕੰਮ ਨੇ ਜਿਹੜੇ ਆਪ ਹੀ ਕਰਨੇ ਪੈਂਦੇ ਨੇ ਇੱਥੇ। ਵਧੀਆ ਵੀ ਆ, ਬੰਦਾ ਐਕਟਿਵ ਰਹਿੰਦਾ ਤੁਰਦਾ ਫਿਰਦਾ। ਸੋ ਦੇਖਦੇ ਆ ਇੱਥੇ ਹੁਣ ਇਹ ਪੁੱਛਦੇ ਆ ਕੁਛ ਕਿ ਨਹੀਂ। ਕੁਛ ਨਹੀਂ ਪੁੱਛਿਆ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਇਹ ਰੂਟ ਬਾਰੇ ਪਤਾ ਹੀ ਆ ਵੀ ਵਾਪਸੀ ਵੇਲੇ ਕੁਛ ਹੁੰਦਾ ਨਹੀਂ ਇਹਨਾਂ ਕੋਲ, ਖਾਲੀ ਟਰੋਲੀਆਂ ਹੀ ਹੁੰਦੀਆਂ ਨੇ। ਜਿਹੜੇ ਲੋਡ ਕਰਕੇ ਲਿਆਉਂਦੇ ਨੇ ਕਿਸੇ ਹੋਰ ਪਾਸਿਓਂ, ਤੇ ਫਿਰ ਇਹ ਇਨਫੋਰਮੇਸ਼ਨ ਲੈਂਦੇ ਆ ਵੀ ਤੁਹਾਡੇ ਕੋਲ ਕਿੰਨੀਆਂ ਟਰੋਲੀਆਂ ਨੇ, ਤੇ ਅੱਗੇ ਤੁਸੀਂ ਜੇ ਰੂਟ ਆਪਣਾ ਅੱਗੇ ਹੋਰ ਲੈ ਕੇ ਜਾਣਾ ਤਾਂ ਕਿੱਥੋਂ ਚੱਕਣਾ ਤੁਸੀਂ, ਆਹ ਕੰਟੇਨਰ ਜਿਹੜੇ ਖੜ੍ਹੇ ਨੇ ਇਹ ਕਿੱਥੋਂ ਕਿਹੜੇ ਨੰਬਰ ਤੋਂ ਚੱਕਣੇ ਆ, ਉਹ ਸਾਰੀ ਇਨਫੋਰਮੇਸ਼ਨ ਫਿਰ ਇੱਥੇ ਹੀ ਦਿੰਦੇ ਨੇ। ਸੋ ਜੀ ਅਨਲੋਡ ਕਰਕੇ ਟਰੱਕ ਲਾਤਾ ਆਪਾਂ ਪਾਰਕਿੰਗ ਦੇ ਵਿੱਚ, ਤੇ ਹੁਣ ਆਪਾਂ ਇਹਦਾ ਕੱਢ ਲਈਏ ਕਾਰਡ। ਕਾਰਡ ਕੱਢਣ ਲਈ ਆਪਾਂ ਨੂੰ ਆਹ ਜਿਹੜਾ ਇੱਕ ਨੰਬਰ 'ਤੇ ਲਿਖਿਆ ਹੋਇਆ, ਕਿਉਂਕਿ ਇਹਦੇ ਵਿੱਚ ਦੋ ਹੁੰਦੇ ਆ, ਸਮ ਟਾਈਮ ਦੋ ਡਰਾਈਵਰ ਜੇ ਹੋਣ, ਨਾਲ ਇੱਕ ਪੈਸੰਜਰ ਸੀਟ 'ਤੇ ਬੈਠਾ ਹੁੰਦਾ। ਸੋ ਪਹਿਲੇ 'ਤੇ ਹੀ ਹਮੇਸ਼ਾ ਪੈਂਦਾ ਡਰਾਈਵਰ ਦਾ, ਇਹਨੂੰ ਪ੍ਰੈਸ ਕਰੀ ਰੱਖਣਾ।
Then okay. ਤੇ ਕਾਰਡ ਨੇ ਫਿਰ ਆਟੋਮੈਟਿਕ ਬਾਹਰ ਆ ਜਾਣਾ। ਇਹ ਹੁਣ ਨੋ, ਕੋਈ ਐਂਟਰੀ ਨਹੀਂ ਹੈਗੀ। ਸੋ ਇਹ ਸੀਗਾ ਜੀ ਅੱਜ ਦਾ ਬਲੌਗ। ਇੱਥੇ ਆਪਾਂ ਕਰਦੇ ਆਂ ਬਲੌਗ ਨੂੰ ਫਿਨਿਸ਼। ਤੇ ਵੀਡੀਓ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਹੋਰ ਵੀਡੀਓਜ਼ ਤੇ ਹੋਰ ਇਨਫੋਰਮੇਸ਼ਨ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।